ਜੀ, ਅੱਜ ਅਸੀਂ ਪਹੁੰਚੇ ਹਾਂ ਜੀ ਨਿੱਕੀ ਮਿਆਣੀ ਧੁੱਸੀ ਬੰਨ੍ਹ ਦੇ ਉੱਤੇ। ਹੁਣ ਥੋੜਾ ਟਾਈਮ ਹੋਇਆ, ਸਾਨੂੰ ਇੱਕ ਫੋਨ ਆਇਆ ਸੀ ਕਿਸੇ ਵੀਰ ਦਾ, ਉਹਨਾਂ ਤੁਹਾਨੂੰ ਦੱਸਿਆ ਕਿ ਧੁੱਸੀ ਬੰਨ੍ਹ ਦੇ ਉੱਤਰ ਅਹ, ਜਿਹੜੇ ਪ- ਅਹ, ਜਿਹੜੀ ਧੁੱਸੀ ਬੰਨ੍ਹ ਦੀ ਜਿਹੜੀ ਸੜਕ, ਮੇਨ ਸੜਕ ਹੈ ਜਿਹੜੀ, ਉੱਥੇ ਤਰੇੜਾਂ ਪੈ ਚੁੱਕੀਆਂ ਨੇ। ਤੁਹਾਨੂੰ ਅਸੀਂ ਅ, ਗੱਲਾਂ ਬਾਤਾਂ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਪਿੰਡ ਦੇ ਜਿਹੜੇ ਮੌਜੂਦ ਅ, ਜਿਹੜੇ ਆਪਣੇ ਪਿੰਡ ਦੇ ਜਿਹੜੇ ਮੋਹਤਬਰ ਨੇ ਸੱਜਣ ਬੇਲੀ, ਉਹ ਇੱਥੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ, ਇਹ ਜਿਹੜੀ ਤਰੇੜ ਪਈ ਹੈ ਇਹਦੇ ਬਾਰੇ ਥੋੜੀ ਜੀ ਸਾਨੂੰ ਰਾਏ ਦਿਓ। ਤੁਹਾਨੂੰ ਕਦੋਂ ਕੁ ਪਤਾ ਲੱਗਾ ਕਿ ਇਹ ਜਿਹੜੀ ਅ, ਧੁੱਸੀ ਬੰਨ੍ਹ ਤੇ ਜਿਹੜੀ ਤਰੇੜ ਪੈ ਚੁੱਕੀ ਹੈ?
ਮੈਨੂੰ ਇਹ ਤਕਰੀਬਨ ਰਾਤ ਨੂੰ ਅੱਠ ਵਜੇ ਪਤਾ ਲੱਗਾ।
ਅੱਛਾ।
ਉਸ ਤੋਂ ਬਾਅਦ ਪਹਿਲਾਂ ਸਵੇਰੇ ਇੱਕ ਮੈਂ ਚੱਕਰ ਲਾ ਕੇ ਗਈ, ਉਸ ਵੇਲੇ ਕੋਈ ਤਰੇੜ ਨਹੀਂ ਸੀ।
ਅੱਛਾ।
ਹੁਣ ਵੈਸੇ ਜਦੋਂ ਆ ਕੇ ਮੌਕਾ ਦੇਖਿਆ ਤੇ ਤਰੇੜ ਬਹੁਤ ਜ਼ਿਆਦਾ ਪੈ ਚੁੱਕੀ ਹੈ। ਇਹ ਜੋ ਤਰੇੜ ਪਈ ਹੈ ਨਾ, ਇਹ ਸੇਮ ਦੀ ਵਜ੍ਹਾ ਨਾਲ ਪਈ ਹੈ ਔਰ ਦੋਨਾਂ ਸਾਈਡਾਂ ਤੇ ਕੋਈ ਭਾਰੀ ਵਹੀਕਲ ਨਾਲ ਲੰਘਿਆ ਤੇ ਉਹਨੇ ਸੜਕ ਦਾ ਪਾੜ ਪਾਤਾ ਹੈ।
ਅੱਛਾ। ਹੁਣ ਇਹਦੀ ਦ- ਰੋਕਥਾਮ ਲਈ, ਮਤਲਬ ਹੁਣ ਤਰੇੜ ਨੂੰ ਤੁਸੀਂ ਰੋਕੋਗੇ, ਹੁਣ ਇਹਦੀ ਰੋਕਥਾਮ ਲਈ ਹੁਣ ਕੀ ਕਰ ਰਹੇ ਹੋ ਜਿੱਦਾਂ?
ਇਹਦੀ ਰੋਕਥਾਮ ਲਈ ਜੋ ਮਤਲਬ ਮਹਿਕਮੇ ਦੇ ਸਾਰੇ ਹੀ ਮਤਲਬ ਮੁਲਾਜ਼ਮ ਸੀ, ਉਹਨਾਂ ਸਾਰਿਆਂ ਨੇ ਚੱਕਰ ਇੱਥੇ ਲਾਇਆ ਔਰ ਤਕਰੀਬਨ ਪੰਜਾਬ ਸਰਕਾਰ ਨੇ ਬਹੁਤ ਹੀ ਇਹਦੇ ਵਿੱਚ ਵੱਡਾ ਉਪਰਾਲਾ ਕੀਤਾ ਕਿ ਨਾਲ ਹੀ ਜੋ ਮਿੱਟੀ ਤੋੜੇ ਸਭ ਕੁਝ ਇੱਥੇ ਆ ਗਏ ਨੇ।
ਹੂੰ। ਹਾਂਜੀ।
ਕਿਸਾਨ ਯੂਨੀਅਨ ਵਾਲੇ ਵੀ ਇੱਥੇ ਪਹੁੰਚੇ ਸੀ, ਉਹਨਾਂ ਨੇ ਵੀ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ ਤੇ ਅਸੀਂ ਇਸ ਕਰਕੇ ਇਹ ਕਹਿੰਦੇ ਹਾਂ ਕਿ ਚਲੋ ਸਾਡੀ ਧੁ- ਧੁੱਸੀ ਬੰਨ ਜੋ ਹੈ ਬਿਲਕੁਲ ਠੀਕ ਠਾਕ ਰਹੇ, ਨਹੀਂ ਤੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ।
ਜੇ ਜੇ ਸਰਦਾਰ ਜੀ, ਜੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਉੱਚ ਮਹਿਕਮੇ ਦਾ ਅਧਿਕਾਰੀ ਜਿੱਦਾਂ ਸਰਕਾਰ ਵੱਲੋਂ ਕੋਈ ਇੱਥੇ ਮੌਕਾ ਦੇਖਣ ਲਈ ਆਇਆ ਸੀ ਜਿੱਦਾਂ?
ਹਾਂਜੀ ਹਾਂਜੀ ਇੱਥੇ ਡੀਐਸਪੀ ਕਰਨੈਲ ਸਿੰਘ, ਐਸਐਚਓ ਸਾਹਿਬ ਔਰ ਬਾਕੀ ਪੁਲਿਸ ਮੁਲਾਜ਼ਮ ਸਾਰੇ ਇੱਥੇ ਆਏ ਸੀ। ਉਸ ਤੋਂ ਬਾਅਦ ਜਲ ਵਿਭਾਗ ਵਾਲੇ ਵੀ ਆਏ ਨੇ। ਬਹੁਤ ਇੱਥੇ ਮਤਲਬ ਉਹਨਾਂ ਨੇ ਆ ਕੇ ਸਾਨੂੰ ਸਹਿਯੋਗ ਦਿੱਤਾ ਹੈ ਤੇ ਬਾਕੀ ਪਿੰਡ ਵਾਲਿਆਂ ਨੇ ਵੀ ਬਹੁਤ ਸਹਿਯੋਗ ਕੀਤਾ ਹੈ ਕਿ ਸਾਡੇ ਸੰਮਤੀ ਮੈਂਬਰ ਸਰਦਾਰ ਜਰਨੈਲ ਸਿੰਘ ਨੇ ਸਵੇਰ ਤੋਂ ਲੈ ਕੇ ਆਪਣੀ ਇੱਥੇ ਲੇਬਰ ਲਾਈ ਹੋਈ ਸੀ, ਜੋ ਕਿ ਉਹਨੇ ਜੋ ਅ, ਆਪਣਾ ਧੁੱਸੀ ਬੰਨ ਦਾ ਏਰੀਆ ਸਾਫ਼ ਕਰਾਇਆ ਔਰ ਉਹ ਬਹੁਤ ਜ਼ਿਆਦਾ ਉਹਦਾ ਪ੍ਰੋਗਰਾਮ ਸੀ, ਉਹਨੇ ਬਹੁਤ ਮਤਲਬ ਤਨੋਂ ਤਨੋਂ ਮਨ ਹੋ ਕੇ ਯੋਗਦਾਨ ਪਾਇਆ ਇਹਦੇ ਵਿੱਚ।
ਇਹ ਸਰ, ਜੇ ਆਪਾਂ ਧੁੱਸੀ ਮੰਡ ਦੀ ਖੇਤਰ ਦੀ ਗੱਲ ਕਰੀਏ ਜਾਂ ਮੰਡ ਖੇਤਰ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਪਾਣੀ ਦਾ ਲੈਵਲ ਜਿੱਦਾਂ ਹੁਣ ਅੱਗੇ ਨਾਲੋਂ ਜਾਂ ਵਧਿਆ ਜਾਂ ਘਟਿਆ, ਉਹਦੇ ਬਾਰੇ ਥੋੜੀ ਜਿਹੀ ਰਾਏ।
ਅੱਜ ਦੇ ਤਕਰੀਬਨ ਥੋੜਾ ਜਿਹਾ ਪਾਣੀ ਦਾ ਲੈਵਲ ਘਟਿਆ। ਅਗਰ ਜੇ ਪਿੱਛੋਂ ਇਸੇ ਤਰ੍ਹਾਂ ਹੀ ਮਤਲਬ ਪਾਣੀ ਆਂਦਾ ਰਿਹਾ ਤੇ ਫਿਰ ਇਹ ਨੁਕਸਾਨ ਹੋ ਸਕਦਾ ਹੈ। ਤਕਰੀਬਨ ਹੁਣ ਵੈਸੇ ਠੀਕ ਹੈ।
ਕਿੰਨੀਆਂ ਕੁ ਟੀਮਾਂ ਜਿਹੜੀਆਂ ਇੱਥੇ ਟੀਮ ਵਰਕ ਕਰ ਰਹੀਆਂ, ਜਿੱਦਾਂ ਕਿ ਪ੍ਰ- ਪ੍ਰਸ਼ਾਸਨ ਤੋਂ ਇਲਾਵਾ ਹੋਰ ਟੀਮਾਂ ਜਿਹੜੀਆਂ ਇੱਥੇ ਪਹੁੰਚੀਆਂ ਕੋਈ ਸਰਕਾਰ ਵੱਲੋਂ ਜਿੱਦਾਂ?
ਪਰ ਸਰਕਾਰ ਵੱਲੋਂ ਕਿਸਾਨ ਯੂਨੀਅਨ ਟੀਮ ਆਈ ਹੈ, ਉਸ ਤੋਂ ਬਾਅਦ ਜਲ ਵਿਭਾਗ ਵਾਲੇ ਵੀ ਆਏ ਨੇ, ਉਸ ਤੋਂ ਬਾਅਦ ਮੰਡੀ ਬੋਰਡ ਵਾਲੇ ਨੇ, ਉਹਨਾਂ ਨੇ ਵੀ ਕਿਹਾ ਕਿ ਅਸੀਂ ਆ ਕੇ ਸੜਕ ਨੂੰ ਰਿਪੇਅਰ ਕਰਾਂਗੇ ਕਿ ਜੋ ਇੱਥੇ ਸੜਕ ਟੁੱਟੀ ਹੈ ਉਹ ਅਸੀਂ ਉਹਦਾ ਰਿਪੇਅਰ ਕਰਾਂਗੇ ਉਹਦੀ।
ਕਿੰਨੇ ਕੁ ਬੋਰੇ ਤੁਸੀਂ ਮਿੱਟੀ ਦੇ ਭਰ ਕੇ ਇਸ ਟਾਈਮ ਤੁਸੀਂ ਇੱਥੇ ਹੁਣ ਤੁਸੀਂ ਬਣਦੇ ਜਿੱਦਾਂ ਲਗਾ ਰਹੇ ਹੋ, ਜਿੱਦਾਂ ਕਿੰਨੇ ਕੁ ਬੋਰੇ ਜਿੱਦਾਂ?
ਇਸ ਵੇਲੇ ਤਕਰੀਬਨ ਤਿੰਨ ਸਾਢੇ ਤਿੰਨ ਸੌ ਤੋਂ ਵੀ ਵੱਧ ਬੋਰਾ ਆ ਗਿਆ, ਕੁਝ ਹੋਰ ਆ ਰਿਹਾ। ਬਹੁਤ ਜ਼ਿਆਦਾ ਮਤਲਬ ਲੇਬਰ ਵਾਲੇ ਵੀ ਕੰਮ ਕਰ ਰਹੇ ਨੇ ਤੇ ਸਾਡੇ ਜੇਈ ਸਾਹਿਬ ਨੇ ਵੀ ਸਾਡੇ ਨਾਲ ਬਹੁਤ ਸਹਿਯੋਗ ਕੀਤਾ, ਉਹ ਵੀ ਸਾਡੇ ਕੋਲ ਖੜੇ ਨੇ, ਇਹਨਾਂ ਨੇ ਬੜਾ ਮਤਲਬ ਸਹਿਯੋਗ ਦਿੱਤਾ ਸਾਨੂੰ।
ਵੇਖੋ ਜੀ, ਜਿੱਥੇ ਲੋਕਾਂ ਨੇ ਪ੍ਰਸ਼ੰਸਾ ਸਰਕਾਰ ਦੀ ਕੀਤੀ, ਉੱਥੇ ਨਾਲ ਸਾਡੇ ਜੇਈ ਸਾਹਿਬ ਇੱਥੇ ਮੌਕਾ ਦੇਖਣ ਲਈ ਆਏ ਨੇ ਸੜਕ ਵਿਭਾਗ ਵਾਲੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਮੰਡ ਖੇਤਰ ਦੀ ਆਪਾਂ ਗੱਲ ਕਰੀਏ ਤਾਂ ਪਾਣੀ ਤੇ ਕਾਫੀ ਜਿਹੜਾ ਲੈਵਲ ਜਿਹੜਾ ਵੱਧ ਵੀ ਰਿਹਾ ਵਾ, ਉਹਦੇ ਤਹਿਤ ਇੱਥੇ ਤਰੇੜਾਂ ਵੀ ਪੈਣੀਆਂ ਸ਼ੁਰੂ ਹੋ ਚੁੱਕੀਆਂ, ਕੀ ਕੀ ਕਹਿਣਾ ਚਾਹੋਗੇ?
ਭਾਈ ਕਾਰਨ ਇਹ ਹੈਗਾ, ਤਿੰਨ ਚਾਰ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ।
ਹਾਂਜੀ।
ਬਾਰੇ ਬਣ ਕੇ ਪੁੱਲ ਹੋਇਆ ਹੋਇਆ।
ਅੱਛਾ।
ਠੀਕ ਹੈ, ਤੇ ਉੱਪਰ ਹੈਵੀ ਵਹੀਕਲ ਨਿਕਲਣ ਕਾਰਨ ਮਿੱਟੀ ਥੋੜੀ ਮਿਸ ਥੱਲੇ ਬੈਠ ਗਈ ਹੋਈ ਹੈ।
ਮਤਲਬ ਵਹੀਕਲ ਜਿਹੜੇ ਭਾਰੇ ਲੰਘਦੇ ਨੇ ਉਹਦੇ ਕਰਕੇ ਵੀ ਥੋੜਾ ਜਿਹਾ ਨੁਕਸਾਨ ਹੋ ਰਿਹਾ ਜਿੱਦਾਂ ਕਿ।
ਬਾਕੀ ਥੱਲੋਂ ਆਪਾਂ ਕਹੀ ਜਾਵੇ ਥੱਲੋਂ ਸੇਮ ਹੈ, ਥੱਲੋਂ ਸੇਮ ਹੈਗੀ, ਥੋੜੀ ਬਹੁਤ ਜ਼ਿਆਦਾ ਨਹੀਂ, ਘੱਟ ਹੈਗੀ ਹੈ। ਫਿਰ ਵੀ ਅਸੀਂ ਆਪਾਂ ਆਪਣੀ ਸੇਫਟੀ ਵਾਸਤੇ ਈਸੀ ਬੈਗ ਭਰ ਕੇ ਲੈ ਕੇ ਆ ਗਏ ਆ, ਉਹ ਥੱਲੇ ਆਪਾਂ ਪ੍ਰੋਟੈਕਟ ਕਰਵਾ ਰਹੇ ਹਾਂ। ਇਸ ਟਾਈਮ ਤਕਰੀਬਨ ਰਾਤੀ ਪਾਣੀ ਦੋ ਲੱਖ ਦੇ ਕਰੀਬ ਪਾਣੀ ਸੀਗਾ, ਹੁਣ ਪਾਣੀ ਨਿਕਲ ਨਿਕਲ ਚੁੱਕਾ, ਨਿਕਲ ਚੁੱਕਾ, ਨਿਕਲ ਚੁੱਕਾ।
ਅੱਛਾ ਜੀ। ਅੱਛਾ, ਦੋ ਲੱਖ ਦੇ ਕਰੀਬ ਕਿਸੂ ਪਾਣੀ ਪਾਣੀ ਹੈਗਾ ਸੀ, ਨਿਕਲ ਚੁੱਕਾ ਵਾ। ਅੱਛਾ।
ਹੁਣ ਇਸ ਟਾਈਮ ਪਾਣੀ ਕਾਫੀ ਘਟਦਾ ਪਿਆ।
ਹੂੰ।
ਉਹ ਪਿੱਛੇ ਬਾਰਿਸ਼ ਪੈਂਦੀ ਹੈ, ਪੰਜਾਬ ਡੈਮ ਭਰਿਆ ਹੋਇਆ, ਉਹ ਤੋਂ ਜਦੋਂ ਪਾਣੀ ਰਿਲੀਜ਼ ਆਉਂਦਾ ਪਿਆ, ਉਹ ਅੱਗੇ ਪਾਣੀ ਨਿਕਲੀ ਜਾਂਦਾ ਆਪਣਾ ਅੱਗੇ।
ਹਾਂ। ਤੇ ਹੁਣ ਜਿੱਦਾਂ ਹੁਣ ਪਾਣੀ ਤੇ ਚਲੋ ਉੱਥੋਂ ਹੁਣ ਪ੍ਰੋਗਰਾਮ ਤੋਂ ਤੇ ਛੱਡਿਆ ਜਾ ਰਿਹਾ, ਤੇ ਗਾਂਹ ਲੋਕਾਂ ਦੇ ਜਦੋਂ ਹੁਣ ਫਸਲਾਂ ਦੇ ਲਗਭਗ ਤੇ ਪਾਣੀ ਦੀ ਲਪੇਟ ਦੇ ਵਿੱਚ ਆ ਗਈਆਂ, ਤੇ ਜਿਨ੍ਹਾਂ ਲੋਕਾਂ ਦੇ ਜਿਹੜੇ ਲੋਕੀ ਜਿਹੜੇ ਮੰਡ 'ਚ ਹਜੇ ਜਿਹੜੇ ਘਰ ਹਜੇ ਉੱਥੇ ਹੀ ਰਹਿ ਰਹੇ ਨੇ ਜਾਂ ਡੰਗਰ ਵੱਛਾ ਹੋ ਰਿਹਾ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਦੇਖੋ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਆਪਣਾ ਬਾਹਰ ਆ ਜਾਣਾ ਸਾਰੇ ਜਾਣੇ, ਠੀਕ ਹੈ।
ਹੂੰ।
ਚਲੋ ਫਿਰ ਫਿਰ ਕੋਈ ਨਹੀਂ ਆਉਂਦੇ, ਪਰ ਫਿਰ ਵੀ ਉਹਦੇ ਵਾਸਤੇ ਪ੍ਰਸ਼ਾਸਨ ਨੇ ਕਾਫੀ ਮਿਹਨਤ ਕੀਤੀ ਹੋਈ ਹੈ, ਜੋ ਰਾਸ਼ਨ ਪਾਣੀ ਸਭ ਅੰਦਰ ਅੰਦਰ ਪਹੁੰਚਾ ਰਹੇ ਹੋ, ਹੈਲਪ ਕਰ ਰਹੇ ਆ।
ਹੂੰ। ਅੱਛਾ।
ਬਾਕੀ ਸਾਡੀ ਇਹੀ ਵੀ ਸਾਡੀ ਪੂਰੀ ਆਪਣੇ ਕਰਦੇ, ਸਾਡੀ ਟੀਮ ਲੱਗੀ ਹੋਈ ਸਾਰੀ, ਅਸੀਂ ਥਾਂ ਥਾਂ ਬੋਰੇ ਭਰਾ ਕੇ ਰੱਖੇ ਹੋਏ ਆ, ਕੁੱਕੇ ਬੋਰੇ ਭਰਦੇ ਪਏ ਆ।
ਹੂੰ। ਅੱਛਾ।
ਜਿੱਥੇ ਸਾਨੂੰ ਕਿਤੇ ਲੋੜ ਪੈਂਦੀ, ਇਫੈਕਟ ਪੈਂਦਾ, ਨਾਲ ਦੇ ਆਪਾਂ ਬੋਰੇ ਪਹੁੰਚਾਦੇ ਆ।
ਕਿੰਨੀਆਂ ਕੁ ਟੀਮਾਂ ਜਿਹੜੀਆਂ ਟੀਮ ਵਰਕ ਕਰਕੇ ਇੱਥੇ ਲੱਗੀਆਂ ਹੋਈਆਂ ਨੇ, ਜਿੱਦਾਂ ਨਿੱਕੀ ਮਿਆਣੀ ਧੁੱਸੀ ਬੰਨ੍ਹ ਤੇ ਜਿੱਦਾਂ ਖਾਸ ਕਰਕੇ?
ਇੱਥੇ ਤਕਰੀਬਨ ਸਾਡੇ ਕੋਲੇ ਸੇਵਾਦਾਰ ਵੀ ਆਏ ਹੈਗੇ ਆ, ਵੀਹ ਪੱਚੀ ਬੰਦੇ ਸਾਡੇ ਕੋਲ ਲੇਬਰ ਦੇ ਹੈਗੇ ਆ, ਠੀਕ ਹੈ, ਲੰਗਰ ਲੈ ਕੇ ਆਏ ਆ, ਉਹ ਕਾਫੀ ਲੱਗੇ ਹੋਏ ਆ।
ਹੂੰ।
ਯਾਨੀ ਕਾਫੀ ਸੰਯੋਗ ਪਿੰਡ ਵੱਲੋਂ ਮਿਲਿਆ, ਅਸੀਂ ਕਰ ਰਹੇ ਹਾਂ, ਯਾਨੀ ਕਿ ਠੀਕ ਕੰਮ ਕਰ ਰਹੇ ਹਾਂ।
ਹਾਂ। ਹੂੰ। ਤੁਹਾਨੂੰ ਲੱਗਦਾ ਕਿ ਜਿੱਦਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਝੋਨੇ ਦੀ ਮਾਰ, ਪਾਣੀ ਦੀ ਮਾਰ ਪਈ ਸੀ, ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਉਹੀ ਹਾਲਾਤ ਬਣੇ ਪਏ ਨੇ ਮੰਡ ਖੇਤਰ ਦੇ ਵਿੱਚ?
ਕੋਈ ਭਾਈ ਲੱਗਦਾ ਹੈਗਾ, ਪਰ ਇਹ ਕਹਿੰਦਾ ਨਾ ਹੀ ਪਵੇ ਚੰਗੀ ਗੱਲ ਆ।
ਹਾਂ।
ਬਾਕੀ ਕੁਦਰਤ ਕੇ ਕੁਝ ਨਹੀਂ ਕਹਿ ਸਕਦੇ, ਕੁਦਰਤ ਕੇ ਆਪਾਂ ਕੁਝ ਨਹੀਂ ਕਹਿ ਸਕਦੇ।
ਕੁਦਰਤ ਦਾ ਕਹਿ ਲੈਣਾ, ਤੁਸੀਂ ਤਾਂ ਆਪਣਾ ਪੂਰਾ ਜ਼ੋਰ ਲਾ ਰਹੇ ਹੋ, ਜਿੱਦਾਂ ਤੁਸੀਂ ਲੋਕਾਂ ਦੇ ਨਾਲ ਖੜੇ ਹੋ ਜਿੱਦਾਂ।
ਉਹ ਲਾ ਰਹੇ ਆ, ਬਿਲਕੁਲ ਖੜੇ ਆਪਾਂ ਚੌਵੀ ਘੰਟੇ, ਚਾਰ ਦਿਨ ਚੌਵੀ ਘੰਟੇ ਰੱਬ ਲੱਗੇ ਹੋਏ ਆ।
ਤੁਹਾਡਾ ਕਿਹੜਾ ਮਹਿਕਮਾ ਹੈ?
ਡਰੇਨੇਜ ਵਿਭਾਗ ਜੀ, ਡਰੇਨੇਜ ਵਿਭਾਗ, ਜਲ ਵਿਭਾਗ।
ਟ੍ਰੇਨਿੰਗ ਵਿਭਾਗ, ਜਲ ਵਿਭਾਗ ਹਨਾ। ਤੇ ਜਲ ਵਿਭਾਗ ਵਾਲੇ ਸੀ ਸਾਡੇ ਵੀਰ ਜੀ, ਉਹਨਾਂ ਨਾਲ ਗੱਲਬਾਤ ਕਰਦੇ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਮੰਡ ਖੇਤਰ ਦੇ ਵਿੱਚ ਨਿੱਕੀ ਮਿਆਣੀ ਦੀ ਖਾਸ ਕਰਕੇ ਅਸੀਂ ਗੱਲ ਕਰ ਰਹੇ ਹਾਂ, ਕਿਉਂਕਿ ਤਰੇੜਾਂ ਜਿਹੜੀਆਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਮੈਂ ਕਹਿੰਦਾ ਜੀ ਬਹੁਤ ਮਾੜਾ, ਬਾਰਿਸ਼ ਬਹੁਤ ਦੇਰ ਚੱਲ ਰਹੀ ਹੈ ਤੇ ਆਹ ਜਿਹੜੀਆਂ ਕੋਈ ਹੈਵੀ ਰੇਨ ਕਰਕੇ ਜਾਂ ਪਤਾ ਨਹੀਂ ਮਿੱਟੀ ਫਿਸਲਣ ਕਰਕੇ ਥੱਲੋਂ ਇਹ ਤਰੇੜਾਂ ਆ ਚੁੱਕੀਆਂ ਨੇ।
ਹੂੰ।
ਹੋ ਨਾ ਖੁਦਾ ਨਾ ਖਾਸਤਾ ਇਹ ਕੁਝ ਹੋਰ ਵੀ ਹੋ ਸਕਦਾ, ਜੇ ਪਾਣੀ ਦਾ ਪਿੱਛੋਂ ਜ਼ਿਆਦਾ ਵਹਾਅ ਵੱਧ ਗਿਆ ਇਹ ਟੁੱਟ ਵੀ ਸਕਦੀ।
ਬਾਈ ਚਾਂਸ ਜੇ ਮੰਨ ਲਓ ਤੁਸੀਂ ਬੰਨ ਤੁਹਾਡਾ ਟੁੱਟਦਾ, ਅੱਵਲ ਤੇ ਟੁੱਟੇ ਨਾ, ਜੇ ਟੁੱਟਦਾ ਤੇ ਕਿਹੜੇ ਕਿਹੜੇ ਪਿੰਡਾਂ ਨੂੰ ਜਿਹੜਾ ਪ੍ਰਭਾਵਿਤ ਹੋਏਗਾ ਪਾਣੀ, ਖਾਸ ਕਰਕੇ ਪਾਣੀ ਨੂੰ?
ਹਾਂਜੀ, ਜਿੱਦਾਂ ਇਹ ਪਰੋਜ ਹੋ ਗਿਆ, ਨੰਗਲ ਹੋ ਗਿਆ, ਮਿਆਣੀ, ਖਾਸ ਕਰਕੇ ਮੇਨ ਤੇ ਮਿਆਣੀ ਹੈ, ਤੇ ਇਹਦੇ ਨਾਲ ਮੰਡਕੁੱਲਾ, ਨੰਗਲ, ਇਹ ਪਰਲੇ ਪਰੇ ਫਤਿਹਗੜ੍ਹ ਹੈ, ਦੁੱਲਵਾਲ ਹੈ, ਇਹ ਬੇਗੋਵਾਲ ਦੀ ਤੱਕ ਮਾਰ, ਇਹ ਸਾਰੇ ਏਰੀਏ 'ਚ ਮਾਰ।
ਹੂੰ। ਮਤਲਬ ਕਿਉਂਕਿ ਕਾਫੀ ਜਿੱਦਾਂ ਹੁਣ ਆਪਣਾ ਏਰੀਆ ਤੇ ਚਲੋ ਬਚਿਆ ਬਚਿਆ ਭੁਲੱਥ ਏਰੀਆ ਹਨਾ, ਸੁਲਤਾਨਪੁਰ ਲੋਧੀ ਵੱਲ ਉਧਰ ਗੱਲ ਕੀਤੀ ਜਾਵੇ, ਉਧਰ ਤੇ ਕਾਫੀ ਜਿਹੜੇ ਪਾੜ ਜਿਹੜੇ ਬੰਨ ਤੁਸੀਂ ਬੰਨ ਦੇ ਜਿਹੜੇ ਪੈ ਚੁੱਕੇ ਨੇ ਹਨਾ, ਮਤਲਬ ਕਿ।
ਹਾਂਜੀ, ਬਹੁਤ ਜ਼ਿਆਦਾ ਉਧਰ ਬਹੁਤ ਜ਼ਿਆਦਾ ਨੁਕਸਾਨ, ਕਿਉਂਕਿ ਉਹ ਨੀਵਾਂ ਉਹ ਨੀਵਾਂ ਪਾਸਾ ਪੈਂਦਾ ਤੇ ਨਾਲੇ ਉਧਰ ਥੋੜੀ ਜਿਹੀ ਢਾਲ ਪਾਣੀ ਦੀ ਪਰੇ ਨੂੰ ਜਾਂਦੀ, ਉਸ ਕਰਕੇ ਉਧਰ ਜ਼ਿਆਦਾ ਨੁਕਸਾਨ ਹੈ।
ਹਾਂ।
ਇਹ ਸਾਡੇ ਵੱਲੋਂ ਅਜੇ ਥੋੜਾ ਜਿਹਾ ਪਾਣੀ ਦਾ ਹੈਗਾ ਵੀ ਥੱਲੇ ਨੂੰ ਨਿਕਲ ਜਾਂਦਾ, ਥੱਲੇ ਨੂੰ ਪਾਣੀ।
ਤੇ ਪਿੰਡਾਂ ਵੱਲੋਂ ਕਿੱਦਾਂ ਦੇ ਪ੍ਰਬੰਧ ਜਿਹੜੇ ਕੀਤੇ ਗਏ ਨੇ, ਜਿਹੜਾ ਖਾਣ ਪੀਣ ਦੀਆਂ ਚੀਜ਼ਾਂ, ਲੰਗਰ ਦੀ ਗੱਲ ਕੀਤੀ ਜਾ ਜਾਂ ਮਤਲਬ ਹੋਰ ਨਿੱਕਾ ਮੋਟਾ ਸਮਾਨ, ਜਿੱਦਾਂ ਪ੍ਰਸ਼ਾਸਨ ਤੇ ਤੁਹਾਡੇ ਨਾਲ ਇਸ ਟਾਈਮ ਖੜਾ ਹੀ ਹੈ ਜਿੱਦਾਂ?
ਜਿੱਦਾਂ ਮਿਆਣੀ, ਹਾਂਜੀ, ਜਿੱਦਾਂ ਸਵੇਰੇ ਆਵਾਜ਼ ਦਿੱਤੀ ਸਾਰੇ ਭਾਜੀ ਆਪਣੇ ਜਸਵੰਤ ਸਿੰਘ, ਇਹ ਆਪਣੇ ਸਾਰੇ ਲੈ ਕੇ ਬੰਦਿਆਂ ਨੂੰ ਨਾਲ, ਲੇਬਰ ਨੂੰ, ਖਾਣ ਪੀਣ ਦਾ ਪੁਖਤਾ ਪ੍ਰਬੰਧ ਹੈ। ਇਹ ਜਿਹੜੇ ਬੰਦੇ ਲੱਗੇ ਆ ਮਦਦ ਕਰ ਰਹੇ ਆ ਬਹੁਤ ਜ਼ਿਆਦਾ।
ਇਹ ਲੇਬਰ ਵੀ ਜਲ ਵਿਭਾਗ ਵਾਲੀ ਲੈ ਕੇ ਆਏ ਨੇ ਜਿੱਦਾਂ।
ਜਲ ਵਿਭਾਗ ਵਾਲੇ ਲੈ ਕੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਕਿ ਇਸ ਮੌਕੇ ਨੂੰ ਆਉਂਦੇ ਹੀ ਸਾਂਭ ਲਿਆ।
ਅੱਛਾ,
ਅਜੇ ਤੇ ਸ਼ੁਰੂਆਤ ਹੀ ਹੈ, ਚਲੋ ਮਤਲਬ ਬਹੁਤ ਵਧੀਆ ਪ੍ਰਸੰਨ ਹੋ ਰਹੀ।
ਵੀ ਜੇ ਤੁਸੀਂ ਇਹ ਮੌਕਾ ਨਾ ਦੇਖਦੇ ਪਤਾ ਨਹੀਂ ਕੀ ਹੋ ਜਾਣਾ ਸੀ, ਜਿੱਦਾਂ ਹਨਾ ਕੰਮ ਵੱਧ ਵੀ ਸਕਦਾ ਸੀ।
ਹੋ ਸਕਦਾ ਹੋ ਸਕਦਾ ਕੰਮ ਵੱਧ ਵੀ ਸਕਦਾ ਹੈ, ਮਤਲਬ ਇਹਨੂੰ ਪਹਿਲਾਂ ਹੀ ਕੰਟਰੋਲ ਇਹ ਨਾ ਅਹ ਨਾ ਦੇਖਦੇ ਤੇ ਫੇਰ ਕੱਲ ਨੂੰ ਕੰਮ ਵੱਧ ਜਾਣਾ ਸੀ।
ਮੈਂ ਜੇ ਤੁਸੀਂ ਇਹ ਆਹ ਚੀਜ਼ਾਂ ਨਾ ਦੇਖਦੇ ਤੇ ਜਿੱਦਾਂ ਤਰੇੜੀਆਂ ਫਿਰ ਔਖਾ ਹੋ ਜਾਣਾ ਸੀ ਹਨਾ।
ਜੇ ਪਿੱਛੋਂ ਪਾਣੀ ਆਉਂਦਾ ਤੇ ਇਹ ਇਹੋ ਏਰੀਆ ਜਿਹਨੂੰ ਕਦੀ ਅੱਜ ਤੱਕ ਪਾਣੀ ਦੀ ਮਾਰ ਨਹੀਂ ਪਈ, ਇਹ ਬੰਨ ਨੇ ਰੋਕਿਆ।
ਆ ਵੇਖੋ ਜੀ, ਪਿੰਡ ਦੇ ਨਿੱਕੀ ਮਿਆਣੀ ਦੇ ਜਿਹੜੇ ਮੋਹਤਵਰ ਨੇ ਸੱਜਣ, ਉਹ ਇੱਥੇ ਪਹੁੰਚੇ ਨੇ ਤੇ ਜਲ ਵਿਭਾਗ ਵਾਲੇ ਵੀ ਟੀਮ ਆਪਣੀ ਲੈ ਕੇ ਪਹੁੰਚੇ ਨੇ। ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਸਾਨੂੰ ਇਹ ਪਤਾ ਲੱਗਾ ਕਿ ਨਿੱਕੀ ਮਿਆਣੀ ਤੁਸੀਂ ਬੰਨ ਤੇ ਜਿਹੜੀਆਂ ਸੜਕ ਦੇ ਮੇਨ ਸੜਕ ਆ, ਤੁਸੀਂ ਬੰਨ ਤੁਸੀਂ ਦੇਖ ਸਕਦੇ ਹੋ, ਤੁਸੀਂ ਬੰਨ ਦੇ ਉੱਪਰ ਜਿਹੜੀਆਂ ਤਰੇੜਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਇਹਦਾ ਕਾਰਨ ਇਹ ਹੈ ਕਿ ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੇ ਭਾਰੀ ਵਹੀਕਲ ਇੱਥੋਂ ਲੰਘਦੇ ਨੇ, ਜਿੱਦਾਂ ਜਲ ਵਿਭਾਗ ਵਾਲਿਆਂ ਨੇ ਸਾਨੂੰ ਦੱਸਿਆ ਕਿ ਭਾਰੀ ਵਹੀਕਲ ਇਸੇ ਸੜਕ ਤੇ ਲੰਘਦੇ, ਉਹਦੇ ਕਾਰਨ ਵੀ ਥੋੜਾ ਬਹੁਤਾ ਫਰਕ ਪੈ ਸਕਦਾ। ਇੱਕ ਦੂਸਰੀ ਗੱਲ, ਇੱਕ ਪਾਣੀ ਜਿਹੜਾ ਲੈਵਲ ਤੁਸੀਂ ਦੇਖ ਸਕਦੇ ਹੋ, ਪਾਣੀ ਜਿਹੜਾ ਦਿਨ ਪਰ ਦਿਨ ਜਿਹੜਾ ਵੱਧਦਾ ਨਜ਼ਰ ਆ ਰਿਹਾ, ਉਹਦੇ ਕਰਕੇ ਥੱਲੋਂ ਥਾਣੀ ਸੇਮ ਵੀ ਪੈ ਸਕਦੀ ਆ। ਸੇਮ ਕਰਕੇ ਤੇ ਇੱਕ ਜਿਹੜੇ ਹਾਂਜੀ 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 ਆ ਜਾਓ ਆ ਜਾਓ ਆ ਜਾਓ ਭਾਜੀ ਆ ਜਾਓ। ਹਾਂਜੀ ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਹੀਕਲ ਬਹੁਤ ਜ਼ਿਆਦਾ ਭਾਜੀ ਇੱਥੋਂ ਆਪਣੇ ਲੰਘਦੇ ਆ, ਸਕੂਲ ਵਾਲੀਆਂ ਬੱਸਾਂ,
ਹਾਂ ਦੱਸੋ ਦੱਸੋ ਦੱਸੋ। ਹਾਂਜੀ,
ਸਕੂਲ ਵਾਲੀਆਂ ਬੱਸਾਂ ਸਾਰਾ ਕੁਝ ਲੰਘਦੇ ਆ।
ਅੱਛਾ,
ਕਿ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੀਆਂ ਸਕੂਲ ਵਾਲੀਆਂ ਬੱਸਾਂ ਤੇ ਜਿੱਦਾਂ ਦੇ ਹਾਲਾਤ ਹੋਏ ਪਏ ਆ, ਉਹਦੇ ਕਰਕੇ ਸਕੂਲ ਵਾਲਿਆਂ ਨੂੰ ਛੁੱਟੀਆਂ ਕਰਨੀਆਂ ਚਾਹੀਦੀਆਂ, ਕਿਉਂਕਿ ਸਕੂਲ ਵਾਲੀਆਂ ਬੱਸਾਂ ਬਹੁਤ ਜ਼ਿਆਦੀਆਂ ਆਪਣੀਆਂ ਇੱਧਰੋਂ ਆ ਤੁੱਸੀ ਬੰਦ ਤੋਂ, ਇੱਧਰੋਂ ਆਪਣੇ ਟਾਹਲੀ ਮਾਨ ਤੋਂ ਇੱਧਰ ਨੂੰ ਐਣੋਂ ਨੰਗਲ ਤੱਕ, ਮਿਆਣੀ ਤੱਕ ਤੇ ਆਪਣੇ ਢਲਮਾ ਤੱਕ ਬਹੁਤ ਜ਼ਿਆਦੀਆਂ ਸਕੂਲ ਵਾਲੀਆਂ ਬੱਸਾਂ ਜਾਂਦੀਆਂ।
ਇੱਕ ਤੇ ਚਲੋ ਭਾਰੀ ਵਹੀਕਲ ਤੇ ਚਲੋ ਉੱਥੋਂ ਤੋਂ ਲੰਘਦੇ ਲੰਘਦੇ ਇੱਕ ਸੇਮ ਵੀ ਥੱਲੋਂ ਪੈ ਰਹੀ ਹੈ, ਜਿੱਦਾਂ ਪਾਣੀ ਜਿੱਦਾਂ ਵੱਧ ਰਿਹਾ ਜਿੱਦਾਂ ਦਰਿਆ ਦੇ ਵਿੱਚ।
ਪਰ ਇਹ ਪਾਣੀ ਬਹੁਤ ਜ਼ਿਆਦਾ ਹੈ, ਕਿਉਂਕਿ ਪਿੱਛੇ ਦੇਖ ਸਕਦੇ ਹੋ ਤੁਸੀਂ ਆਪਣੀਆਂ ਮੋਟਰਾਂ ਵਾਲੇ ਅੱਧੇ ਅੱਧੇ ਕੋਠੇ ਡੁੱਬ ਗਏ ਆ, ਤੇ ਉਹਦੇ ਕਰਕੇ ਜ਼ਿਆਦਾ ਬੇਨਤੀ ਹੈ ਕਿ ਪਾਣੀ ਬਹੁਤ ਜ਼ਿਆਦਾ ਪਿੱਛੋਂ ਕਿ ਬੰਨ ਟੁੱਟਣ ਕਰਕੇ ਉਹਨਾਂ ਕਰਕੇ ਪਾਣੀ ਥੋੜਾ ਜਿਹਾ ਘਟਿਆ ਤੇ ਉਹਦੇ ਕਰਕੇ ਵੰਡਿਆ ਗਿਆ ਪਾਣੀ, ਉਹਦਾ ਪਾਣੀ ਕੁਛ ਨਹੀਂ ਘਟਿਆ। ਇਹ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਵਹੀਕਲ ਜਿਹੜੇ ਵੀ ਜਿਨ੍ਹਾਂ ਨੇ ਜਾਣਾ ਆਪਣੀ ਸੇਫਟੀ ਨਾਲ ਜਾ ਸਕਦੇ ਆ। ਸਾਰੇ ਅੱਗੇ ਇਹੋ ਹੀ ਬੇਨਤੀ ਹੈ ਕਿ ਸਕੂਲ ਵਾਲਿਆਂ ਨੂੰ ਜ਼ਿਆਦਾ ਬੇਨਤੀ ਹੈ ਕਿ ਕਿਉਂ ਸਕੂਲ ਵਾਲੀਆਂ ਬੱਸਾਂ, ਕਿਉਂਕਿ ਮੈਂ ਖੁਦ ਆਪ ਸਕੂਲ ਵਾਲੀ ਬੱਸ ਚਲਾਉਣਾ, ਕਿ ਸਾਰੇ ਸਕੂਲ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਕਿਉਂਕਿ ਜਿੰਨ ਚਿਰ ਹਾਲਾਤ ਸਰਕਾਰ ਆਪਣੇ ਇੱਧਰਲੇ ਮਾੜੇ ਆ ਤੇ ਉਹਦੇ ਕਰਕੇ ਸਕੂਲ ਵਾਲੀਆਂ ਬੱਸਾਂ ਨੂੰ ਬੇਨਤੀ ਕੀਤੀ ਹੈ ਜਿੰਨੀਆਂ ਛੁੱਟੀਆਂ ਹੋ ਸਕਦੀਆਂ ਸਕੂਲ ਵਾਲਿਆਂ ਨੂੰ ਕਰੋ, ਕਿਉਂਕਿ ਮੈਂ ਕੱਲ ਵੀ ਖਬਰ ਸੁਣੀ ਹੈ ਸਕੂਲ ਵਾਲੀਆਂ ਬੱਸਾਂ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੀਆਂ, ਕਿਉਂਕਿ ਹਰੇਕ ਦਾ ਟੱਬਰ ਹੁੰਦਾ, ਹਰੇਕ ਦੇ ਬੱਚੇ ਹੁੰਦੇ, ਇੱਕ ਹੁੰਦਾ, ਦੋ ਹੁੰਦਾ, ਚਾਰ ਹੁੰਦੇ ਆ, ਪੰਜ ਹੁੰਦੇ ਆ, ਕਿਉਂਕਿ ਉਹਨਾਂ ਕਰਕੇ ਜ਼ਿਆਦਾ ਸਕੂਲ ਵਾਲਿਆਂ ਕਰਕੇ ਜ਼ਿਆਦਾ। ਤੇ ਮੇਰੀ ਬੇਨਤੀ ਇਹ ਹੋਈ ਕਿ ਤੁਸੀਂ ਬੰਦ ਆ ਬਹੁਤ ਜ਼ਿਆਦਾ ਤਰੇੜਾਂ ਪੈ ਗਈਆਂ, ਕਿਉਂਕਿ ਸਲਾਬ ਚੜ੍ਹਦੀ ਵੀ ਤਰੇੜਾਂ ਪੈ ਗਈਆਂ, ਕਿਉਂਕਿ ਸਾਰੇ ਤੁਸੀਂ ਬੰਦ ਦੇ ਉੱਤੇ ਮੌਜੂਦ ਹੈ।
ਭਾਜੀ ਭਾਜੀ ਜਿਹੜੇ ਮੰਡ ਖੇਤਰ ਦੇ ਵਿੱਚ ਲੋਕ ਰਹਿ ਰਹੇ ਸੀ, ਮਤਲਬ ਕਿ ਹੁਣ ਉਹ ਤੁਸੀਂ ਤੋਂ ਪਾਰ ਆ ਗਏ ਜਾਂ ਉੱਥੇ ਹਜੇ ਕੋਈ ਲੋਕ ਉੱਥੇ ਮੰਡ ਖੇਤਰ ਦੇ ਵਿੱਚ ਆ ਗਏ, ਜਿੱਦਾਂ ਮਤਲਬ ਕਿ ਹੁਣ ਜਿੱਦਾਂ ਕਿ ਜਲ ਵਿਭਾਗ ਵਾਲੇ ਕਹਿ ਰਹੇ ਕਿ ਲਗਭਗ ਲੋਕ ਜਿਹੜੇ ਮੰਡ ਖੇਤਰ ਦੇ ਵਿੱਚ ਆ ਵੀ ਗਏ ਨੇ।
ਹਰਪ੍ਰੀਤ ਸਿੰਘ, ਭਲਾ ਗੱਲ, ਬਹੁਤ ਜ਼ਿਆਦਾ ਲੋਕ ਹਲੇ ਵੀ ਘਰਾਂ ਦੇ ਵਿੱਚ ਹੀ ਏ।
ਮੰਡ ਖੇਤਰ 'ਚ।
ਮੰਡ ਖੇਤਰ ਦੇ ਵਿੱਚ, ਕਿਉਂਕਿ ਕਹਿੰਦੇ ਆ ਕਿ ਸਾਡੇ ਘਰ ਉੱਚੇ ਆ, ਅਸੀਂ ਆ ਨਹੀਂ ਸਕਦੇ, ਕਿਉਂਕਿ ਉਹਨਾਂ ਨੂੰ ਜਲਦ ਤੋਂ ਜਲਦ ਬਾਹਰ ਆਉਣਾ ਚਾਹੀਦਾ, ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਹੈ।
ਕਿਉਂਕਿ ਬੇੜੀਆਂ ਤੇ ਚਲੋ ਪ੍ਰਸ਼ਾਸਨ ਨੇ ਦੇ ਦਿੱਤੀਆਂ ਕਿ ਬੇੜੀਆਂ ਦੇ ਤਹਿਤ ਤੁਸੀਂ ਕੋਈ ਵੀ ਜਿੱਦਾਂ ਆਪਣਾ ਕੋਈ ਅਹ, ਬੇਜ਼ਬਾਨਾ ਡੰਗਰ ਵੱਛਾ ਵੀ ਲਿਆ ਸਕਦੇ ਹੋ, ਜਿੱਦਾਂ ਹੁਣ ਉੱਥੋਂ ਲੋਕੀ ਆ ਵੀ ਰਹੇ ਨੇ ਕਈ, ਪਰ ਹਜੇ ਵੀ ਲੋਕੀ ਉੱਥੇ ਫਸੇ ਹੋਏ ਨੇ। ਪਤਾ ਨਹੀਂ ਕੀ- ਕੀ ਕਾਰਨ ਮੰਨਦੇ ਹੋ ਉਹਦਾ, ਮਤਲਬ ਕਿ ਅਜੇ ਵੀ ਲੋਕੀ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ ਉੱਥੇ ਮੰਡ ਖੇਤਰ ਦੇ ਵਿੱਚ।
ਉਹ ਤੇ ਹਰਪ੍ਰੀਤ ਸਿੰਘ, ਆਪਾਂ ਤੇ ਬੇਨਤੀ ਸਾਰਿਆਂ ਨੂੰ ਵੀ ਕਰਦੇ ਪਏ ਆ ਕਿ ਆਪਣੇ ਆਪਣੀ ਆਪਣੀ ਸੇਫਟੀ 'ਚ ਬਹੁਤ ਆਹ ਸਾਰਿਆਂ ਨੇ ਵਹੀਕਲ ਦਿੱਤੇ ਆ, ਉਹ ਸਾਰਾ ਕੁਝ ਬੇੜੀਆਂ ਦਿੱਤੀਆਂ, ਸਾਰਾ ਕੁਝ ਦਿੱਤਾ ਕਿ ਆਪਣੇ ਆਪਣੇ ਬਾਹਰ ਆ ਜਾਓ, ਕਿਉਂਕਿ ਉਹ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ।
ਕਿਉਂਕਿ ਉਹਦਾ ਪਿੱਛੇ ਪਾਣੀ ਵੰਡਿਆ ਗਿਆ, ਉਹਦੇ ਕਰਕੇ ਪਾਣੀ ਘਟਿਆ। ਉਦਾਂ ਭਾਜੀ ਪਾਣੀ ਨਹੀਂ ਘਟਿਆ ਦਰਿਆ ਦੇ ਵਿੱਚ।
ਪਾਣੀ ਵਧਿਆ ਹੈ।
ਵਧਿਆ ਭਾਜੀ ਪਾਣੀ।
ਠੀਕ ਹੈ ਜੀ।
ਆ ਮੇਰੀ ਆਪਣੀ ਦੌਲਤਪੁਰ ਤੋਂ ਟੀਮ ਆਈ, ਬਰਾਹੀਮਵਾਲ ਤੋਂ ਦਸ ਬਾਰਾਂ ਜਾਣੇ ਮੁੰਡੇ ਆਏ।
ਸਾਰੇ ਤੁਹਾਡੇ ਨਾਲ ਹੀ?
ਇਹ ਆਪਣੇ ਸਾਰੇ ਨਾਲ ਆਏ ਆ ਜੀ। ਤੇ ਆਪਾਂ ਭਾਈ ਨੂੰ ਨਿੱਕੀ ਮਿਆਣੀ ਤੋਂ ਵੀ ਕੀਤਾ, ਭਾਈ ਨੂੰ, ਰਾਜੂ ਭਾਈ ਨੂੰ ਫੋਨ, ਉਹ ਵੀ ਭਾਜੀ ਆਪਣੇ ਪਹੁੰਚਿਆ ਨਿੱਕੀ ਮਿਆਣੀ ਤੋਂ।
ਅੱਛਾ।
ਤੇ ਬਾਕੀ ਨਿੱਕੀ ਮਿਆਣੀ ਵਾਲੇ ਸਰਪੰਚ ਸਾਹਿਬ ਨੂੰ ਵੀ ਆਉਣਾ ਚਾਹੀਦਾ ਤੇ ਉਹਨਾਂ ਦੀ ਪੰਚਾਇਤ ਨੂੰ ਵੀ ਆਉਣਾ ਚਾਹੀਦਾ ਕਿ ਆਪਣੇ ਮੌਕੇ ਤੇ ਆ ਕੇ ਹਾਲਾਤ ਦੇਖਣ ਕੀ ਹੈ।